ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ, ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਫਿਰ,
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
7508511814 ਵੀਰ ਜੀ।
ਠੀਕ ਹੈ ਜੀ।
ਹਾਂਜੀ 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 ਭਾਜੀ, ਭਾਅ ਅੱਜ ਹੀ ਬਿਲਕੁਲ ਛੋਟੇ ਹੀ, ਉਦੋਂ ਵੀ ਜਾਇਜ਼ ਹੀ ਰੇਟ ਹੀ ਆਪਣਾ।
ਵੇਖ ਗਿਆ ਉਦਣ ਵਾਲਾ ਮਾਲ ਫਿਰ? ਠੀਕ ਹੈ, ਅੱਜ ਵੀ ਜਾਇਜ਼ ਹੀ ਰਹੂਗੀ ਹਨਾ?
ਹਾਂਜੀ ਹਾਂਜੀ। ਇਹ ਭਾਈ ਦੂਜਾ ਸੂਆ ਵੈੜ ਸੂਈ ਜੋ, 9-10 ਦਿਨ ਹੋਏ ਸੂਈ ਨੂੰ, ਵੱਛੀ ਇਹਦੇ ਮਗਰ ਜੋ।
ਅੱਛਾ, ਠੀਕ ਆ,
ਦੁੱਧ ਭਾਈ 14 ਕਿਲੋ ਤਿਆਰ, ਕੋ 13 ਕਿਲੋ ਕਰਕੇ ਲੈ ਜੇ।
ਤੋਰੋ ਹਾਂ ਫਿਰ। ਉਹ ਮਗਰ ਇਹਦੇ ਵੱਛੀ ਆ, ਤੇ ਦੁੱਧ ਜਿਹੜਾ ਹੁਣ ਕਹਿੰਦੇ ਵੀ 13 ਲੀਟਰ ਜਿਹੜਾ ਪੱਕਾ ਹੈਗਾ ਵਾ।
ਹਾਂਜੀ, ਹੋਊਗਾ ਭਾਜੀ 14 ਹੀ।
ਬਾਕੀ ਉਹ ਤੁਸੀਂ ਆਪਣਾ ਦੋ ਟਾਈਮ ਚੋ ਕੇ ਲੈ ਜਾਣਾ ਵਾ।
ਆ ਛੋਟੇ ਛੋਟੇ ਭਾਈ ਸਿੰਘ ਹੈਗੇ ਝੁੰਗੇ ਜੋ।
ਬਿਲਕੁਲ ਛੋਟੇ ਛੋਟੇ ਜਿਹੇ ਸਿੰਗ ਆ, ਜ਼ਿਆਦਾ ਵੱਡੇ ਨਹੀਂ। ਬਾਕੀ ਗੋਲ ਆ, ਅੱਗੇ ਝੁੰਗੀ ਆ।
ਬਾਕੀ ਭਾਈ ਤੁਹਾਨੂੰ ਪਤਾ ਸਟਾਲਾ ਸ਼ੁਰਾ ਆ ਗਿਆ, ਵੰਡ ਵੁੰਡ ਪੈਣ ਦਾ, ਦੁੱਧ 15 ਕਿਲੋ ਚਵਾਈ ਜਾਊ ਬੈਠ।
ਹਾਂਜੀ, ਹੁਣ ਗਾੜੀ ਸਟਾਲੇ ਚਾਲੂ ਹੋ ਜਾਣੇ ਆ।
ਤੇ ਤੁਹਾਨੂੰ ਪਤਾ ਪੱਠਾ ਟੱਕਾ ਨਹੀਂ ਜੇ ਭਾਜੀ ਹੈਗਾ, ਸਵੇਰੇ ਸਵੇਰੇ ਦਾ ਟਾਈਮ ਜੇ।
ਅੱਜ ਲੈ ਆਓ ਜੀ।
ਬਾਕੀ ਭਾਜੀ ਹੈਗੀ ਇਦਾਂ ਠੰਡੀ ਠੰਡੀ, ਜਿੱਥੇ ਮਰਜੀ ਇਹ ਥੱਲੇ ਬਹਿ ਜਾਓ। ਬਾਕੀ ਥਣ ਭਾਜੀ ਵਿਖਾ ਦੋ, ਬਹੁਤ ਚੰਗਾ ਲੱਗਾ ਜੀ।
ਥਾਣੇ ਤੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਤੇ ਉਤਰਾ ਥਾਂ ਤੁਹਾਨੂੰ ਵੀਰ ਜੀ ਓਕੇ ਆ ਸਾਰੇ?
ਵਿਖਾ ਦਿਓ ਭਾਜੀ। ਹਾਂ, ਥਣ ਭਾਜੀ ਓਕੇ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਏਦਾਂ ਭਾਜੀ ਬਿਨਾਂ ਵੰਗੇ ਤੋਂ ਚੋ ਲਈਦੀ ਜੇ ਵੈੜ।
ਠੀਕ ਹੈ ਜੀ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਇਹਦਾ ਛੋਟਾ ਜਿਹਾ ਕਰ ਦੇਣਾ ਵਾ, ਵੱਡੀ ਵੈੜ ਆ, ਛੋਟਾ ਛੋਟਾ ਭਾਈ ਸਿੰਘ ਆ, ਝੁੰਗੀ ਵੱਛੀ ਆ।
ਹਾਂਜੀ,
ਤੇ ਦੇ ਦਈਏ ਭਾਜੀ 35,000 ਦੀ, 33,000 ਦੇ ਦਾਂਗੇ ਭਾਜੀ, 32,000 ਦੀ ਭਾਈ ਦੇ ਦਾਂਗੇ ਵੈੜ, ਕੋਈ ਨੀ ਮੌਕੇ ਤੇ ਮਾਨ ਤਾਨ ਕਰ ਦਾਂਗੇ।
ਹੋਰ ਕਰ ਦਈਏ ਮਾਨਤਾਨ। ਚਲੋ ਬਾਕੀ ਮੌਕੇ ਤੇ ਕਰ ਦੋਗੇ ਹੁਣ। ਠੀਕ ਹੈ, ਠੀਕ ਹੈ ਜੀ, ਠੀਕ ਹੈ।
ਵਿਖਾ ਦਿਓ ਭਾਈ ਥਣ ਭਾਂਡਾ ਵੈੜ ਨੂੰ। ਹਾਂਜੀ।
ਤੇ ਹੁਣ ਆ ਜਿਹੜੀ ਜੇ?
ਇਹ ਭਾਜੀ ਵੈੜ ਨੂੰ ਅੱਜ 4 ਦਿਨ ਹੋ ਗਏ ਜੋ ਟੀਕਾ ਭਰੇ ਨੂੰ, ਦੁੱਧ ਹੈਗਾ ਸੀ ਭਾਈ 10 ਲੀਟਰਾਂ ਤੋਂ ਬਾਹਰ।
ਅੱਛਾ, ਹਾਂਜੀ,
ਹੁਣ ਭਾਜੀ ਇਹਨਾਂ ਵੰਡ ਵੁੰਡ ਨਹੀਂ ਪਾਇਆ, ਹੁਣ ਦੁੱਧ 8 ਕਿਲੋ ਤਿਆਰ ਜੋ।
ਤੋਰੋ ਹਾਂ ਫਿਰ।
ਹਾਂਜੀ, ਵੱਡੀ ਵੈੜ ਭਾਜੀ ਪੂਰੀ।
ਬਾਕੀ ਸੱਜਰ ਚੰਗੇ ਦੁੱਧ ਵਾਲੀ ਆ, ਭਾਰੇ ਪੱਲੇ ਦੀ ਹੈ ਗਾਂ ਤਾਂ।
ਦੁੱਧ ਭਾਜੀ ਨੇ ਚੰਗਾ ਚਵਾਇਆ ਤੇ ਵੱਡੀ ਵੈੜ ਦੀ ਪੂਰੀ।
ਅੱਜ ਲੈ ਆਓ।
ਬਾਕੀ ਭਾਜੀ ਹੈਗੀ ਪਲੀ ਜਿਹੜੀ ਵੈੜ, ਇਦਾਂ ਬਹਿ ਜਾਓ ਭਾਵੇਂ ਥੱਲੇ ਆ। ਹਾਂ ਹੈਗੀ ਬਾਕੀ ਭਾਜੀ ਠੰਡੀ ਸੀਲ ਜੋ।
ਬਾਕੀ ਉਸ ਤਰ੍ਹਾਂ ਗਾਂ ਭਾਰੇ ਪੱਲੇ ਦੀ ਆ, ਸੋਹਣੇ ਰੰਗ ਰੂਪ ਚ ਸਾਂਭਣ ਵਾਲੀ ਆ ਗਾਂ। ਉਸ ਤਰ੍ਹਾਂ ਜਿਹੜਾ ਕੋਈ ਚੰਗੀ ਸਾਂਭ ਲੈ ਗਿਆ, ਇਹਨੇ ਸਾਰਾ ਸਿਆਲ ਵਧੀਆ ਦੁੱਧ ਭਰੀ ਜਾਣਾ ਵਾ।
ਹਾਂਜੀ, ਬਾਕੀ ਭਾਜੀ ਗਾਂ ਵੀ 50,000 ਦੀ ਵੱਛੀ ਜੋ ਨਿਕਲ ਆਈ ਦੇ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਇਹਦਾ ਲੈਣ ਦੇ ਨਾਲ 16,000 ਰੁਪਏ ਦੇ ਦਾਂਗੇ।
16,000 ਦੀ,
ਹਜ਼ਾਰ ਛੋਟ ਭਾਜੀ, ਪੂਰੇ 15,000 ਦੀ ਦੇ ਦਾਂਗੇ।
15,000 ਦੀ ਦੇ ਦੇਣੀ ਹੈ।
ਕਰਨਾ ਭਾਜੀ ਵਿੱਚੋਂ ਮਾਂ ਨੂੰ ਖਾ ਦਿਓ।
ਠੀਕ ਹੈ ਜੀ,
ਹਾਂਜੀ, ਹੈਗੀ ਠੰਡੀ ਸੀਲ ਜੋ।
ਠੀਕ ਹੈ।
ਹਾਂਜੀ,
ਤੇ ਹੁਣ ਆ ਜਿਹੜੀ ਗਾਂ ਜੇ?
ਇਹਨੂੰ ਸੂਈ ਨੂੰ ਭਾਜੀ 5 ਦਿਨਾਂ ਮਹੀਨਾ ਹੀ ਲਾ ਲਓ, ਮਹੀਨਾ ਹੀ ਹੋ ਗਿਆ ਜੋ।
ਅੱਛਾ, ਤੇ ਸਾਂਭੀ 10 ਲੀਟਰ ਹੈਗਾ।
ਹਾਂਜੀ, ਤੇ ਇਹਦੇ ਥੱਲੇ ਦੁੱਧ ਭਾਜੀ 10 ਕਿਲੋ ਤਿਆਰ ਜੋ। ਹਾਂਜੀ, ਵੱਛਾ ਇਹਦੇ ਮਗਰ ਜੋ।
ਤੇ ਸਾਂਭੀ ਕਿਸੇ ਨੇ ਘੱਟ ਹੀ ਆ ਹਨਾ?
ਸਾਂਭੀ ਭਾਜੀ ਕਿਸੇ ਨੇ ਘੱਟ ਜੋ। ਇਹਦਾ ਭਾਜੀ ਮਗਰਲਾ ਅੱਧਾ ਥਣ ਆਉਂਦਾ ਜੋ।
ਇਹ 'ਚ ਧਾਰਾਂ ਹੁੰਦੀਆਂ ਵਾ ਮਤਲਬ।
ਹਾਂਜੀ, ਅੱਧਾ ਥਣ ਹੀ ਆਉਂਦਾ ਜੀ ਭਾਜੀ।
ਠੀਕ ਹੈ। ਆਹ ਮਗਰਲਾ ਥਣ ਚ ਜਿਹੜੀਆਂ ਥੋੜ੍ਹੀਆਂ ਧਾਰਾਂ ਹੁੰਦੀਆਂ।
ਬਾਕੀ ਭਾਜੀ ਹੈਗੀ ਇਹ ਵੀ ਏਦਾਂ ਠੰਡੀ ਠੰਡੀ ਜਿਹੀ ਵੱਛੀ ਆਹ ਖਾ ਲਓ।
ਠੀਕ ਹੈ। ਉਸ ਤਰ੍ਹਾਂ ਠੰਡੀ ਧੀਰੀ ਆ, ਰੰਗ ਰੂਪ ਦੀ ਚੰਗੀ ਆ, ਤੇ ਪਰ ਸਾਂਭੀ ਘੱਟ ਆ।
ਹਾਂਜੀ, ਇਹ ਭਾਜੀ ਸਾਂਭੀ ਘੱਟ ਬੈਠ ਗਏ। ਹਾਂਜੀ, ਸਾਂਭੀ ਘੱਟ, ਜਾਤ ਕਾਤ ਬੜੀ ਹੈ।
ਆਹ ਦੇਖ ਸਕਦੇ ਮਗਰਲਾ ਥਣ ਜਿਹੜਾ ਇਹਦਾ ਘੱਟ ਆ। ਤੇ ਥਣ ਇਹਦੇ ਉਸ ਤਰ੍ਹਾਂ ਦੇਖ ਸਕਦੇ ਜੇ ਲਾਗੇ ਤੋਂ।
ਥਣ ਬਾਕੀ ਭਾਜੀ ਚਵਾ ਪਸਮਾ ਇੱਕ ਨੰਬਰ ਜੋ।
ਠੀਕ ਆ।
ਹਾਂਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਭਾਈ ਛੋਟਾ ਦੇ ਦਈਏ 22,000 ਦੀ।
20,000 ਦੀ ਦੇ ਦਿਓ ਇਹ ਵੀ।
ਕੋਈ ਨਹੀਂ ਭਾਜੀ ਕੋ ਫੋਨ ਲਾ, ਮਾਨ ਤਾਨ ਹੋ ਜਾਊਗਾ।
ਠੀਕ ਆ।
ਬਾਕੀ ਭਾਈ ਸੋਇਆ ਸੋਇਆ ਮਾਲ ਚੈੱਕ ਬਾਤ ਤਸੱਲੀ ਕਰਕੇ ਵੇਚ ਚਾਲ ਖੜੋ ਜੀ।
ਤਸੱਲੀ ਇੱਥੋਂ ਕਰਕੇ ਖੜੋ ਹਨਾ, ਜੋ ਵੀ ਆ ਸੂਈਆਂ ਵਾ, ਗੱਬਣਾ ਵਾ, ਜੋ ਵੀ ਆ ਆਪਣਾ ਇੱਥੋਂ ਵੇਖ ਚਾ ਕੇ ਖੜਿਆ ਕਰੋ।
ਹਾਂਜੀ ਹਾਂਜੀ
ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ।